ਹਾਂਜੀ ਦੋਸਤੋ, ਖੇਤਾਂ ਦੇ ਵਿੱਚ ਫੀਲਡ 'ਚ ਨਿਕਲੇ ਹੋਏ ਸੀਗੇ ਵੀ ਇਹ ਪਤਾ ਕਰਨ ਵਾਸਤੇ ਕਿ ਇਸ ਟਾਈਮ ਜਿਹੜਾ ਸਾਡੇ ਖੇਤਾਂ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਈ ਹੋਈ ਹੈ ਵੀ ਬਹੁਤ ਜ਼ਿਆਦਾ ਪ੍ਰੋਬਲਮ ਨਹੀਂ, ਇਹ ਆਪਾਂ ਕਹਿ ਨਹੀਂ ਸਕਦੇ ਕਿ ਪ੍ਰੋਬਲਮ ਜ਼ਿਆਦਾ ਆਈ ਹੋਈ ਹੈ। ਬਹੁਤ ਘੱਟ ਥਾਵਾਂ 'ਤੇ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਹਨੂੰ ਆਪਾਂ ਕਹਿੰਦੇ ਕਿ ਬੌਣਾ ਰੋਗ ਸਾਡੇ ਖੇਤ ਵਿੱਚ ਆ ਚੁੱਕਿਆ। ਪਰ ਉਹਦੀ ਪੁਸ਼ਟੀ ਕੀ ਹੈ, ਉਹਦਾ ਮੇਨ ਆਉਣ ਦੇ ਨਿਸ਼ਾਨੀਆਂ ਕੀ ਨੇ, ਆਪਾਂ ਉਹ ਵਿਸ਼ੇ 'ਤੇ ਗੱਲ ਕਰਦੇ ਹਾਂ। ਤੁਸੀਂ ਇਸ ਕਰਕੇ ਜਿਹੜੀ ਗੱਲ ਹੈ ਪੂਰੀ ਧਿਆਨ ਨਾਲ ਸੁਣੋ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਤੁਸੀਂ ਜਿਹੜਾ ਆਪਣਾ ਝੋਨਾ ਵਾਹੁਣ ਦਾ ਡਿਸੀਜਨ ਛੇਤੀ ਨਾ ਲਿਓ, ਕਿਉਂਕਿ ਤੁਸੀਂ ਖੇਤੀ ਜਿਹੜੇ ਮਾਹਿਰ ਆ ਉਹਨਾਂ ਨਾਲ ਗੱਲਬਾਤ ਕਰਕੇ ਕੋਈ ਆਪਦਾ ਫੈਸਲਾ ਤਾਂ ਕਰਿਓ, ਕਿਉਂਕਿ ਐਡੀ ਜਲਦੀ ਇਹ ਚੀਜ਼ਾਂ ਨਹੀਂ ਹੁੰਦੀਆਂ, ਇੰਨੀ ਛੇਤੀ ਉਹ ਚੀਜ਼ਾਂ ਨਹੀਂ ਹੁੰਦੀਆਂ। ਆਪਾਂ ਮੰਨ ਲੈਂਦੇ ਹਾਂ ਕਿ ਜਿਹੜਾ ਹੌਪਰ ਦਾ ਅਟੈਕ ਹੈ, ਆਪਾਂ ਜਿਹੜੀ ਭੂਰੀ ਪਿੱਠ ਵਾਲਾ ਆਪਾਂ ਟਿੱਡਾ ਕਹਿੰਦੇ, ਉਹਦਾ ਅਟੈਕ ਹੈ, ਉਹ ਸਾਰੀ ਜਗ੍ਹਾ 'ਤੇ ਨਹੀਂ ਹੈਗਾ। ਜਿੱਥੇ ਕਿਤੇ ਪ੍ਰੋਬਲਮ ਹੈ ਉੱਥੇ ਤੁਸੀਂ ਉਹਦਾ ਹੱਲ ਵੀ ਹੈਗਾ, ਦਵਾਈਆਂ ਤੁਸੀਂ ਪਹਿਲਾਂ ਕਰ ਸਕਦੇ ਹੋ। ਪਰ ਕਾਰਨ ਕੀ ਹੈ, ਗੱਲਾਂ ਸੋਚਣ ਵਾਲੀਆਂ। ਜੇ ਆਪਾਂ ਗੱਲ ਕਰਾਂਗੇ, ਤੁਸੀਂ ਇਹ ਨਾ ਗੱਲ ਕਰਿਓ ਕਿ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਖਰਚਾ ਵਧਾਉਣ ਦੀ ਗੱਲ ਕਰ ਰਹੇ ਹਾਂ। ਮੈਂ ਤੁਸੀਂ ਇਹ ਕਹੂੰਗਾ ਕਿ ਜਿੱਥੇ ਤੁਸੀਂ ਵਾਹੁਣ ਦਾ ਡਿਸੀਜਨ ਲੈਂਦੇ ਹੋ, ਤੁਸੀਂ ਉੱਥੇ ਤੁਹਾਡਾ 10,000 ਰੁਪਈਆ ਪਹਿਲਾਂ ਖਰਚਾ ਹੋਇਆ, 5-7,000 ਰੁਪਈਆ, 5-7,000 ਰੁਪਈਆ ਹੁਣ ਖਰਚਾ ਲਾਉਣ 'ਤੇ ਹੋ ਜਾਣਾ ਅਤੇ ਤੁਸੀਂ 10,000 ਥੱਲੇ ਆ ਜਾਓਗੇ ਅਤੇ ਠੇਕੇ ਬਣ 'ਚੋਂ ਜ਼ੋਰ ਲਾ ਕੇ 10,000 ਰੁਪਈਏ ਤੁਹਾਨੂੰ ਬਚਤ ਹੋਣੀ ਹੈ। ਤਾਂ ਉਹਦੇ ਵਾਸਤੇ ਤੁਸੀਂ ਕੋਸ਼ਿਸ਼ ਕਰੋ ਕਿ ਜੇ ਤੁਸੀਂ ਦਵਾਈ ਕਰ ਸਕਦੇ ਹੋ, ਜਿਵੇਂ ਤੁਸੀਂ ਚੈਸ ਓਸੀਨ ਬਿਲਕੁਲ ਸਸਤੀ ਪੈਂਦੀ ਹੈ, ਉਹ ਮਿਕਸ ਹੁੰਦਾ, ਤੁਸੀਂ ਉਹਦੀ ਜਿਹੜੀ ਸਪਰੇਅ ਆ ਉਹ ਕਰ ਸਕਦੇ ਹੋ। ਜਿਹੜੀ ਇਕੱਲੀ ਚੈਸ ਹੈ ਉਹਦੀ ਡੋਜ਼ 120 ਗ੍ਰਾਮ ਕਿੱਲੇ ਪੈ ਕਰ ਸਕਦੇ ਹੋ, ਇਕੱਲੀ ਓਸੀਨ ਹੈ ਉਹਦੀ ਡੋਜ਼ ਕਰ ਸਕਦੇ ਹੋ, ਕਿਉਂਕਿ ਹੌਪਰ ਨੂੰ ਆਪਾਂ ਸੌਖੇ ਤਰੀਕੇ ਨਾਲ ਮਾਰ ਸਕਦੇ ਹਾਂ। ਲੇਕਿਨ ਉਹਦੇ ਵਿੱਚ ਕੀ ਹੈ, ਤੁਸੀਂ ਇਹ ਚੀਜ਼ ਧਿਆਨ ਰੱਖਣਾ, ਆਪਣੇ ਖੇਤ ਵਿੱਚ ਗੇੜਾ ਜ਼ਰੂਰ ਰੱਖਣਾ। ਤੁਸੀਂ ਇਹ ਨਾ ਦੇਖਿਓ, ਕਈ ਵਾਰ ਕੀ ਹੁੰਦਾ ਕਿ ਖੇਤ ਵਿੱਚ ਕਲਰੀ ਹੁੰਦੀ ਹੈ, ਉਹ ਕਲਰੀ ਦੇ ਜਿਹੜੇ ਬੂਟੇ ਦਾ ਕੱਦ ਹੈ ਉਹ ਮਧਰਾ ਹੋ ਜਾਂਦਾ। ਅਤੇ ਲੇਕਿਨ ਸਾਡਾ ਫਾਰਮਰ ਵੀਰ ਬਹਿਕਾਵੇ ਵਿੱਚ ਆ ਜਾਂਦਾ ਵੀਡੀਓ, ਕਿਉਂਕਿ ਸੋਸ਼ਲ ਮੀਡੀਆ 'ਤੇ ਵੀਡੀਓ ਇੰਨੀ ਜ਼ਿਆਦਾ ਪੈ ਰਹੀਆਂ, ਤਾਂ ਉਹਦੇ ਮਨ 'ਚ ਕਿੰਨਾ ਕੁ ਡਰ ਪੈ ਜਾਂਦਾ ਵੀ ਸਾਡੇ ਖੇਤ ਵਿੱਚ ਜੀ ਬੌਣਾ ਰੋਗ ਆ ਗਿਆ। ਸੋ ਐਡਾ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਉਹ ਪ੍ਰੋਬਲਮ ਆ ਗਈ, ਤੁਸੀਂ ਪਹਿਲਾਂ ਤਾਂ ਗੱਲ ਇਹ ਹੈ ਵੀ ਆਪਣੇ ਆਪ ਉਹ ਫੈਸਲਾ ਨਾ ਲਿਓ। ਤੁਹਾਡੇ ਜਿਹੜਾ ਕੋਈ ਜਾਣਕਾਰ ਬੰਦਾ ਹੈ, ਆਪਣੇ ਮਹਿਕਮਾ ਜਾਣਕਾਰ ਹੈ, ਉਹਨਾਂ ਦਾ ਪਹਿਲਾਂ ਤੁਸੀਂ ਬੁਲਾ ਕੇ ਸਹਿਯੋਗ ਲੈ ਕੇ ਉਹਨੂੰ ਦਿਖਾ ਕੇ ਫਿਰ ਕੋਈ ਆਪਣਾ ਡਿਸੀਜਨ ਲਿਓ, ਐਵੇਂ ਦੇਖ ਰੇਖ ਵਿੱਚ ਵਾਹਿਓ ਨਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿਹੜੀ ਮੈਂ ਦਵਾਈਆਂ ਦੱਸੀਆਂ ਤੁਸੀਂ ਇਹ ਲਾਜ਼ਮੀ ਵਰਤ ਲਿਓ, ਜੇ ਤੁਹਾਨੂੰ ਕਿਤੇ ਸ਼ੱਕ ਆ ਉੱਥੇ ਕਰ ਸਕਦੇ ਹੋ। ਅਤੇ ਅਗਰ ਤੁਹਾਡੇ ਵਾਹਣ 'ਚ ਕੋਈ ਟਾਵਾਂ ਬੂਟਾ ਕੋਈ ਕਲਰੀ 'ਚ ਮਿਲਦਾ, ਉਹਦੇ ਵਿੱਚ ਬਾਹਲਾ ਵੱਡਾ ਡਿਸੀਜਨ ਲੈਣ ਦੀ ਕੋਈ ਲੋੜ ਨਹੀਂ। ਸੋ ਇਹ ਚੀਜ਼ 'ਤੇ ਬਾਹਲੀ ਕੁਛ ਜਿਹੜੇ ਅਫਵਾਹਾਂ ਉਹਨਾਂ ਤੋਂ ਬਚੋ, ਕਿਉਂਕਿ ਮੇਰੇ ਅੱਗੇ ਸਾਰੇ ਵਿਹਲੇ ਇਸ ਟਾਈਮ ਅਤੇ ਉਹ ਹਰੇਕ ਹੀ ਚੱਕ ਕੇ ਡੰਡਾ ਜਿਹਾ ਅਤੇ ਵੀਡੀਓ ਪਾਉਣ ਬਹਿ ਜਾਂਦਾ ਵੀ ਦੇਖੋ ਜੀ ਆ ਗਿਆ, ਖਾ ਲਏ ਜੀ, ਪੱਟ ਲਏ ਜੀ। ਲੇਕਿਨ ਦਵਾਈ ਹਾਲੇ ਤੱਕ ਕਿਸੇ ਨੇ ਕੋਈ ਰੈਕਮੈਂਡ ਨਹੀਂ ਕੀਤੀ। ਪਰ ਹੌਪਰ ਦੀ ਜਿਹੜੀ ਮੇਨ ਇਹੀ ਦਵਾਈ ਹੈ, ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਤੁਹਾਡੇ ਖੇਤ 'ਚ ਫਿਰ ਵੀ ਜ਼ਿਆਦਾ ਅਟੈਕ ਜ਼ਿਆਦਾ ਆ ਗਿਆ, ਤਾਂ ਤੁਸੀਂ ਜਿਹੜੀ ਬਲੈਕ ਗੋਲਡ ਆਉਂਦੀ ਹੈ ਉਹ ਕਰ ਸਕਦੇ ਹੋ, ਉਹਦਾ ਰਿਜ਼ਲਟ ਵੀ ਬਹੁਤ ਹੀ ਪਿਆਰਾ ਹੈ। ਸੋ ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਆਪਾਂ ਕੋਈ ਆਪਣਾ ਨੁਕਸਾਨ ਨਾ ਕਰ ਲਈਏ। ਸਤਿ ਸ਼੍ਰੀ ਅਕਾਲ ਜੀ।